ਫਾਰਮ 'ਚ ਸਾਰੇ ਹੀ ਭੈਣ ਭਰਾਵਾਂ ਦਾ welcome ਆ ਜੀ। ਅੱਜ ਪਹੁੰਚੇ ਆ ਪਿੰਡ ਕਾਸਤੀਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਵੀਰ ਜੀ, ਅੱਜ ਤੁਹਾਨੂੰ ਕੋਈ ਟੋਪ ਦੀਆਂ ਤਿੰਨ ਝੋਟੀਆਂ ਦਿਖਾਵਾਂਗੇ, ਚੰਗੇ ਰਿਕਾਰਡ ਵਾਲੀਆਂ, ਨਾਲ ਇੱਕ ਵੀਰ ਹੋਣਾਂ ਕੋਲ ਗਾਂ ਵਾ। ਬਾਕੀ ਵੀਰ ਜੀ, ਜਿਹੜੇ ਚੈਨਲ ਨੂੰ ਵੇਂਹਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਬਾਕੀ ਲੈਨੇ ਵੀਰ ਹੋਣਾਂ ਕੋਲ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਜੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ?
ਬਸ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਚਾਹੀਦੀ ਜੀ। ਹੋਰ
ਯੂਟਿਊਬ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਵੀਰੇ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਮੋਬਾਈਲ ਨੰਬਰ 8528613544।
ਠੀਕ ਹੈ ਜੀ। ਹੋਰ ਕੰਮ ਕਾਰ ਕਿੱਦਾਂ, ਵਧੀਆ ਚੱਲੀ ਜਾਂਦਾ?
ਬਸ ਕਿਰਪਾ ਗੁਰੂ ਰਾਮਦਾਸ ਦੀ, ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਜੀ।
ਹਾਂਜੀ ਹਾਂਜੀ। ਅੱਜ ਵੀ ਸਾਡੇ ਕੋਲ ਦੋ ਝੋਟੀਆਂ ਤਾਜ਼ੀਆਂ ਸੂਈਆਂ ਨੇ।
ਠੀਕ ਆ ਜੀ।
ਇੱਕ ਢੁੱਕੀ ਆ, ਇੱਕ ਗਾਂ ਜਰਸੀ ਕ੍ਰਾਸ ਢੁੱਕੀ ਹੈ।
ਠੀਕ ਆ। ਠੀਕ ਆ ਜੀ।
ਠੰਡੀ ਬੜੀ ਕਰਨ ਜੀ, ਜਿੱਦਾਂ ਮਰਜ਼ੀ ਵੱਛੀ ਦੇ ਥੱਲੇ ਬਹਿ ਬਹੁਤ ਚੰਗੀ, ਸਾਫ ਬੜੀ ਹੈ।
ਅੱਛਾ ਅੱਛਾ। ਚੰਗੀ ਵੈੜ ਆ ਨਾ ਜੀ, ਰਾਜੀ ਰੂਜੀ ਵੀ ਫੁੱਲ ਆ, ਸਾਫ ਬੜੀ ਵੈੜ।
ਹਾਂਜੀ ਹਾਂਜੀ। ਜੀ ਦਾ ਖੋਲ ਪੁੱਤ ਓਏ।
ਬਾਕੀ ਥੱਲਿਓਂ ਵੀ ਚੰਗੀ ਬਣ ਜੂਗੀ ਨਾ ਜੀ।
ਹਾਂਜੀ,
ਵੇਖੋ ਵੀਰ ਜੀ, ਵੈੜ ਬਹੁਤ ਵਧੀਆ ਆ ਗਈ। ਥੋੜੀ ਜਿਹੀ ਕੈਮਰੇ ਤੋਂ ਕਰਦੀ, ਬਾਕੀ ਕੋਈ ਚੱਕਰ ਨਹੀਂ ਹੈ ਨਾ ਜੀ।
ਠੰਡੀ ਬੜੀ ਹੈ।
ਠੀਕ ਆ ਜੀ। ਵੇਖੋ ਧਿਆਨ ਨਾਲ। ਦੇਖੋ ਵੀਰ ਜੀ ਵੈੜ।
ਡੰਗਰ ਲੋਕਾਂ ਘਰੋਂ ਨੀ ਕੱਢਦੇ ਬਾਹਰ।
ਬਿਲਕੁਲ ਬਿਲਕੁਲ ਜੀ, ਬਹੁਤ ਟੌਪ ਦੀ ਵੈੜ ਆ ਗਈ ਹੈ।
ਆਰਾਮ ਨਾਲ ਪੁੱਤ ਓਏ।
ਆਜੋ ਆਜੋ, ਲੈ ਆਓ, ਆਜੋ ਲੈ ਆਓ। ਚੰਗਾ ਦੁੱਧ ਚਵਾਈ ਜਾਊ ਹਨਾ ਜੀ।
ਦੁੱਧ ਭਾਜੀ ਹਫਤਾ ਲੈਣਾ, ਥਣਾ ਸ਼ਹਿਦ ਆਉਣ ਡਿਆ ਜੀ।
ਠੀਕ ਆ ਜੀ, ਠੀਕ ਆ। ਬਾਕੀ ਰਾਜੀ ਰੂਜੀ ਫੁੱਲ ਆ, ਸਾਂਭੀ ਕਿੰਨੇ ਚੰਗੀ ਆ।
ਬਾਕੀ ਦੁੱਧ ਦਾ ਆਊਗਾ ਮਈਆਂ ਵਾਲਾ, ਸੰਘਣਾ ਦੁੱਧ ਤੇ ਚਿੱਟਾ ਫੈਟ ਵੀ ਚੰਗੀ, ਚਿੱਟਾ ਦੁੱਧ ਆਊਗਾ।
ਹਾਂਜੀ ਹਾਂਜੀ, ਸੰਘਣਾ ਨਾ, ਫੈਟ ਵੀ ਚੰਗੀ। ਠੀਕ ਆ ਜੀ, ਠੀਕ ਆ।
ਉਦਾਂ ਹੀ ਕੈਮਰੇ ਕੋਲ ਡਰਦੀ ਹੈ, ਠੰਡੀ ਬੜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਿੱਦਾਂ ਮਰਜ਼ੀ ਥੱਲੇ ਤੇ ਬਹਿਰੋ, ਕੋਈ ਗੱਲ ਨਹੀਂ।
ਠੀਕ ਆ ਜੀ, ਠੀਕ ਆ।
ਇਹ ਨਹੀਂ ਵੀ ਕੋਈ ਗਰਮ ਗੁਰਮ ਹੈ, ਕੋਈ ਲੈਣਾ ਦੇਣਾ ਨਹੀਂ ਗਾ।
ਬਿਲਕੁਲ ਬਿਲਕੁਲ।
ਠੰਡੀ ਬੜੀ ਹੋਈ ਤੇ ਥਾਣੇ ਬੜੇ ਚੰਗੇ ਬੜੀ ਭਾਜੀ, ਢਿੱਲ ਬੜੀ ਹੈ ਜੀ,
ਹਾਂ, ਥੱਲੇ ਹੋਏ ਬਣੂਗੀ ਚੰਗੀ। ਸਹੀ ਗੱਲ ਆ ਵੀਰੇ, ਸਹੀ ਗੱਲ ਆ ਜੀ।
ਢਿੱਲ ਬਹੁਤ ਜ਼ਿਆਦਾ।
ਰੇਟ ਫਿਰ ਅੱਜ ਜਾਇਜ਼ ਹੀ ਕਰ ਦੇਣੇ,
ਰੇਟ ਭਾਜੀ ਕਰਨੇ ਛੋਟੇ ਛੋਟੇ, ਮਾਲ ਵਿਕਣ ਵਾਲਾ ਕੰਮ ਕਰਨਾ।
ਬਿਲਕੁਲ ਹੀ ਨੋਰਮਲ। ਬਿਲਕੁਲ ਹੀ।
ਮੁੱਲ ਕਰਦੇ ਜੇ 50,000, ਹਾਂ ਨਾ 45,000 ਦੀ, 45,000 ਦੀ।
ਅੱਛਾ, ਹਾਂ ਨਾ 45 ਦੀ। ਚਲੋ ਕੋਈ ਭੈਣ ਭਰਾ ਫੋਨ ਲਾਏ, ਥੋੜੀ ਬਹੁਤੀ ਛੋਟ ਛਾਟ ਕਰ ਦਿਓ।
ਕੋਈ ਨਹੀਂ ਕਰਦੇ ਭਾਜੀ, ਕਰ ਦਾਂਗੇ, ਕੋਈ ਗੱਲ ਨਹੀਂ।
ਚਲੋ ਠੀਕ ਆ ਵੀਰ ਜੀ। ਵੀਰ ਜੀ 45,000 ਦੀ ਵੈੜ, ਵੀਰ ਹੋਣਾਂ ਬਿਲਕੁਲ ਹੀ ਜਾਇਜ਼ ਜਿਹਾ ਰੇਟ ਪਾਇਆ ਵਾ। ਬਾਕੀ ਵੀਰ ਜੀ ਬਰੀਡ ਬਰੂਡ ਫੁੱਲ ਆ ਵੈੜ ਤੇ, ਬੋਦੀ ਵਾਲੀ ਵੈੜ ਆ ਗਈ ਨਾਲ। ਗਾੜੀ ਵੀਰ ਜੀ ਆ ਗਈ ਝੋਟੀ ਆ ਨਾ ਜੀ,
ਦੂਜੇ ਨੰਬਰ ਤੇ ਭਾਜੀ ਦੂਜਾ ਸੂਆ ਝੋਟੀ ਤਾਜੀ ਸੂਈ।
ਚੰਗਾ ਨਮੂਨਾ ਲਿਆਂਦਾ ਪੀਸ ਕੱਢ ਕੇ।
ਹਾਂਜੀ ਹਾਂਜੀ। ਤੇ ਆਹ ਜਿਹੜੀ ਝੋਟੀ ਹੈ ਭਾਜੀ, ਕੋਈ ਮਹੀਨਾ ਮੰਨ ਕੇ ਲਾ ਲੇ, ਕੋਈ ਡੇਢ ਮਹੀਨਾ ਮੰਨ ਕੇ ਲਾ ਲੇ, ਤੇ ਆਪਣੀ ਸਮਝ ਕਰੇ।
ਠੀਕ, ਆਪਣੀ ਸਮਝ ਕਰੇ ਹਨਾ।
ਤੇ ਝੋਟੀ ਦਾ ਦੁੱਧ ਮੌਜੂਦਾ ਜਿਹੜਾ ਵਕਤ 8 ਕਿਲੋ, 8 ਕਿਲੋ ਦੁੱਧ ਆ।
ਠੀਕ ਆ ਜੀ। ਅੱਛਾ, 8 ਕਿਲੋ ਦੁੱਧ।
ਥਣ ਥੁਣ ਬਹੁਤ ਚੰਗਾ ਲੱਗਾ।
ਦੇਖੋ ਵੀਰ ਜੀ ਥੱਲੇ ਥਣ ਦੇ ਮਗਰ ਕੇਲਿਆਂ ਵਾਲਾ ਥਣ ਲਗਾ ਤੇ।
ਹਾਂਜੀ ਹਾਂਜੀ। ਬਾਕੀ ਚਵਾਈ ਦਾ ਟਾਈਮ ਆ ਤਾਂ ਚਵਾਈ ਕਰਕੇ ਦਿਖਾਉਂਦੇ ਆ।
ਸਹੀ ਗੱਲ ਆ ਜੀ। ਠੀਕ ਆ ਜੀ, ਠੀਕ ਆ। ਬਾਕੀ ਐ ਝੋਟੀ ਕਾਨੇ ਵਾਂਗੂ ਸਿੱਧੀ ਆ ਇੱਕਦਮ, ਚੰਗੀ ਬਰੀਡ ਵਾਲੀ।
ਹਾਂਜੀ ਹਾਂਜੀ।
ਗਾਂ ਜਿੱਦਾਂ ਵੀਰ ਜੀ ਬਰਸਨ ਬੁਰਸਨ ਆ ਗਏ, ਇਹਦੇ ਕਰਮ ਵਾਲੀ ਵਧੂਗੀ ਹਨਾ ਇਹ, ਕੋਈ ਸੇਵਾ ਕਰੇ।
ਜ਼ਰੂਰ ਜੀ ਜ਼ਰੂਰ ਭਾਜੀ। ਹੁਣ ਤੇ ਬਸ ਸਿੰਘ ਸੁੰਗ ਦੀ ਐ ਬਰੀਕੀ ਬੜੀ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਦੇਖੋ ਵੀਰ ਜੀ। ਆ ਜਾਓ ਵੀਰ ਜੀ, ਲਿਆਓ। ਚੰਗੀ ਕਰਮ ਵਾਲੀ ਗਾਂ ਫੇਰ ਬਣ ਗਈ, ਗਾਂ ਫੇਰ ਹਨਾ ਰਕਮ ਦੀ ਆ।
ਬੜੇ ਰੰਗ ਦੇ ਭਾਜੀ, ਹੁਣ ਜਿਹੜੀ ਸਾਫ ਬੜੀ ਚਵਾਈ ਦਾ ਕਰਕੇ ਵਿਖਾਉਂਦੇ ਆ।
ਬਿਲਕੁਲ ਬਿਲਕੁਲ, ਐ ਸਾਫ ਆ।
ਫੜ ਯਾਰ ਕੋਲ।
ਬੱਚਾ ਮਗਰ ਕੱਟੀ ਆ ਗਿਆ?
ਕੱਟਾ ਜੀ, ਕੱਟਾ।
ਅੱਛਾ, ਕੱਟਾ ਮਗਰ ਆ ਗਿਆ।
ਕੱਟਾ ਮਗਰ।
ਠੀਕ ਹੈ ਜੀ, ਠੀਕ ਹੈ। ਬਾਕੀ ਵੀਰ ਜੀ ਇੱਕ ਰੰਗ ਸ਼ਾਹ ਕਾਲੀ ਆ, ਜਾਮਨ ਵਰਗੀ, ਬਰੀਡ ਬਰੂਡ ਫੁੱਲ ਆ।
ਬਰੀਡ ਫੁੱਲ, ਸਿੰਗ ਦੀ ਬਰੀਕੀ ਭਾਜੀ ਬੜੀ ਹੈ।
ਸਹੀ ਗੱਲ ਆ ਜੀ, ਬਰੀਕੀਆਂ ਬੜੀਆਂ ਕੱਟੀ ਜਾਣਾ ਜੀ। ਦੇਖੋ ਵੀਰ ਜੀ ਝੋਟੀ ਆ ਗਈ ਵੀਰ ਜੀ।
ਇੱਕ ਮਿੰਟ ਹਾਂਜੀ ਫੋਨ।
ਠੀਕ ਹੈ। ਦੇਖੋ ਵੀਰ ਜੀ, ਐ ਠੰਡੀ ਸੀਲ, ਪਤਾ ਹੀ ਨਹੀਂ ਕੋਈ ਕਰਮ ਵਾਲੀ ਨੇ ਲੱਤ ਵੀ ਚੁੱਕਣੀ ਕਿ ਨਹੀਂ ਚੁੱਕਣੀ।
ਲੈ ਜੀ ਬਣੀ ਪਤਾ ਬਾੜੀ ਫੜਾ ਦੇਣੇ ਮੈਨੂੰ।
ਰੁਕ ਜਾ।
ਲਓ ਭਾਜੀ, ਥਣ ਚੈੱਕ ਕਰਾਓ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ।
ਚਵਾਈ ਵੇਖੋ ਭਾਜੀ, ਰੂੰ ਵਰਗੀ ਪੋਲੀ ਚਵਾਈ ਹੈ।
ਰੋਜ਼ ਆਣਾ ਜੀ।
ਹਾਂਜੀ,
ਚਵਾ ਬੜਾ ਲੱਗਾ ਨਾ ਇਹ, ਦੋਵਾਂ ਮਿੰਟਾਂ ਦੀ ਚਵਾਈ ਵਾਲੀ ਆ ਝੋਟੀ।
ਚਵਾ ਬੜਾ ਪੋਲੀ ਫਿਰ, ਪੋਲੀ ਬੜੀ ਫਿਰ,
ਸਹੀ ਗੱਲ ਹੈ ਜੀ। ਕੋਈ ਨਿਆਣਾ ਚੋਵੇ, ਸਿਆਣਾ ਚੋਵੇ, ਜਿੱਦਾਂ ਮਰਜ਼ੀ। ਚਵਾ ਵੇਖੋ, ਫਿਰ ਨੀਂਦ ਆਉਂਦੀ ਹੋਣੀ ਵੀਰ ਜੀ ਚੋਂਦਿਆਂ।
ਸਾਫ ਬੜੀ ਨਾ ਡੰਗਰ ਜੀ।
ਸਹੀ ਗੱਲ ਜੀ।
ਤੇ ਖੋਲੀ ਪੁੱਤ ਫਿਰ ਝੋਟੀ, ਫੇਰ ਥਣ ਚੈੱਕ ਕਰਾਈਏ।
ਆ ਕਰਮ ਵਾਲੀ ਇਕੱਲਾ ਹੀ ਕੱਢ ਗਈ।
ਚਲੋ।
ਲੈ ਜਾਓ ਵੀਰ ਜੀ।
ਵੇਖੋ ਥਣ ਭਾਜੀ।
ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ। ਹਾਂ, ਚੰਗੇ।
1.5 ਲੱਖ ਦਾ ਝੋਟੀ ਦਾ ਥਣ ਲੱਗਾ ਜੀ।
ਸਹੀ ਗੱਲ ਵੀਰ ਜੀ, ਉਹਨੂੰ ਵੀ ਨਹੀਂ ਲੱਗਦਾ ਅੱਜ ਕੱਲ।
ਹਾਂਜੀ ਹਾਂਜੀ, ਤੇ ਚਵਾਈ ਬੜੀ ਪੋਲੀ।
ਇਹ ਤਾਂ ਕਿਸਮਤ ਨਾਲ ਹੀ ਆ ਇਹਦੀਆਂ ਝੋਟੀਆਂ। ਆ ਜਾਓ ਵੀਰ ਜੀ। ਇਹਦਾ ਫਿਰ ਰੇਟ ਵੀਰ ਜੀ?
ਕਿੰਨੇ ਦੇ ਜੇ ਕਰਨ ਜੀ, ਦੱਸੋ ਤੁਸੀਂ।
ਤੁਸੀਂ ਆਪੇ ਹੀ ਦੱਸਣਾ, ਜਾਇਜ਼ ਜੀ ਦੇ ਦਿਓ, ਜਾਇਜ਼ ਜੀ ਦੇ ਦਈਏ।
ਹਾਂਜੀ, ਜਾਇਜ਼ ਹੀ ਦਾਂਗੇ ਭਾਜੀ, ਮੁੱਲ ਗਲਤ ਨਹੀਂ ਕਰਦੇ ਆਪਾਂ।
ਠੀਕ ਆ ਜੀ।
ਦੇ ਦਈਏ 75,000 ਦੀ।
ਅੱਛਾ, ਲੱਗਦਾ ਹੈ ਕਸਰ ਹੈ ਥੋੜੀ ਬਹੁਤੀ, ਵੀਰ ਕੱਢੂ ਲੱਗਦਾ ਕਸਰ।
ਹੈਗੀ ਆ। ਕਿੰਨੇ ਦੇਣੀ ਦੁੱਧ? 70 ਦੀ ਦੇ ਦਈਏ ਕਰਨ ਜੀ।
ਅੱਛਾ, ਸੂਈ ਜਾਊ ਇਹ ਥੋੜੀ ਥੱਲੇ ਹੋਰ ਲੱਗਦਾ ਹੀ ਆ।
ਹੈਂ, ਜਾਊਗੀ। ਚਲੋ ਤੁਹਾਡੀ ਜ਼ਬਾਨ ਤੇ ਫੁੱਲ ਚੜਾ ਦੇਣੇ ਕਰਨ ਜੀ, 65,000 ਦੀ ਝੋਟੀ ਦੇ ਦਾਂਗੇ।
ਲਓ ਜੀ, 65 ਟੌਪ ਦਾ,
ਤਾਂ ਤੋਂ ਬੜਾ ਚੰਗਾ ਤੇ ਭਾਵੇਂ ਕੋਈ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, 8 ਕਿਲੋ ਦੁੱਧ ਪੱਕਾ ਜਿਹੜਾ ਹੋਊਗਾ।
ਸਿਰਫ 65,000 ਦੀ।
65,000 ਦੀ। ਕੋਈ ਮੈਂ ਕਿਹਾ ਵਪਾਰੀ ਭਰਾ ਕੋ ਵੇਚਣ ਵਾਲਾ ਲੈ ਜੇ, ਕੋਈ ਗੱਲ ਨਹੀਂ, ਰੋਟੀ ਦਊਗੀ ਰਮਾਨ ਨਾਲ।
ਲਓ ਜੀ, ਲੁੱਟ ਲਓ। ਸਹੀ ਗੱਲ ਆ ਜੀ, ਰੋਟੀ ਦਊਗੀ ਹਨਾ ਇਹ।
ਜਿਹੜਾ ਮਰਜ਼ੀ ਕੋਈ 70,000 ਦੀ ਮੈਂ
ਚੰਗੀ ਆ ਵੀਰ ਜੀ, 65,000 ਦੀ ਚੰਗੀ ਵੱਡੀ ਝੋਟੀ ਆ। ਵੇਖੋ ਵੀਰ ਜੀ, ਸਹੀ ਗੱਲ ਆ ਵੀਰੇ, ਅੱਜ ਦੇ ਟਾਈਮ 'ਚ ਨਹੀਂ ਆਉਂਦੀ।
ਭਾਜੀ, ਤੋਕੜ ਵੀ ਨਹੀਂ ਆਉਂਦੀ ਬਾਜ਼ਾਰ 'ਚ ਇਹਨਾਂ ਦੀ। ਨਹੀਂ ਆਉਂਦੀ।
ਠੀਕ ਆ ਜੀ, ਬਾਕੀ ਕੋਈ ਭੈਣ ਭਰਾ ਕਰੇ ਹਨਾ ਮਾਨ ਤਾਨ ਥੋੜਾ ਬਹੁਤ।
ਕਰ ਦਾਂਗੇ ਭਾਜੀ।
ਠੀਕ ਆ ਜੀ। ਗਾੜੀ ਵੀਰ ਜੀ ਆ ਗਈ ਝੋਟੀ।
ਅੱਗੇ ਭਾਜੀ ਝੋਟੀ ਇੱਕ ਹਫ਼ਤੇ ਨੂੰ ਸੂਣੀ ਹੈ ਜੀ, ਗੱਬਣ ਬੜੀ ਵੱਡੀ ਮੈਂ
ਅੱਛਾ, ਗੱਬਣ ਕਰਮ ਵਾਲੀ ਸੂਲ ਨਾਲ ਹੀ ਲਾਈ ਫੈਂਡੀ ਹੈ ਨਾ ਜੀ।
ਭਾਜੀ, ਇਹ ਪਿੰਡੋਂ ਹੀ ਲਈ ਆ।
ਅੱਛਾ ਜੀ,
ਇਹ ਆਖਾ ਤੀਜੇ ਸੂਏ ਸੂਣੀ ਹੈ, 15 ਲੀਟਰ ਦੁੱਧ ਦੂਜੇ ਸੂਏ ਚ ਆਇਆ ਨੇ।
ਪੱਕੀ ਗੱਲ ਵੀਰ ਜੀ, ਮੈਂ ਨਹੀਂ ਨਸਲ ਨਸਲ ਹੀ ਬੜੀ ਫੁੱਲ ਵੱਡੀ ਆ, ਫੁੱਲ।
ਹਾਂਜੀ,
ਬਾਕੀ ਇਹੋ ਜਿਹੀਆਂ ਵੀਰ ਜੀ ਮਈਆਂ ਦੁੱਧ ਕੱਢਦੀਆਂ ਹੀ ਕੱਢਦੀਆਂ ਜੀ।
ਕੱਢਦੀਆਂ ਫਿਰ ਭਾਜੀ। ਸਾਡਾ ਭਾਅ ਵੇਖੋ, ਮੈਂ ਵੇਖੋ ਕਿੱਡੀ ਵੱਡੀ ਤੇ ਭਾਅ ਵੇਖਿਓ।
ਹਾਂਜੀ ਹਾਂਜੀ ਹਾਂਜੀ,
ਥਣਾਂ 'ਚ ਭੂਰ ਛੱਟਾ, ਭਾਰ ਦੀ ਫੁੱਲ ਗਰੰਟੀ ਸਾਡੀ ਹੋਵੇਗੀ।
ਠੀਕ ਆ ਜੀ, ਠੀਕ ਆ। ਬਣੂਗੀ ਥੱਲਿਓਂ ਚੰਗੀ ਆ ਨਾ ਜੀ।
ਬੜੀ ਭਾਜੀ, ਇਹਦੇ ਢਿੱਲਾਂ ਹੀ ਬੜੀਆਂ ਮੈਂ ਇਹਦੇ।
ਬਿਲਕੁਲ ਬਿਲਕੁਲ। ਆ ਜਾਓ ਵੀਰੇ। ਹਾਂ, ਚੰਗੀ ਆ ਨਾ ਵੀਰੇ ਸਾਰੀ,
ਬੜੀ ਭਾਜੀ।
ਫੁੱਲ ਵੱਡੀ ਬਣੂਗੀ ਇਹਦੇ ਤੇ। ਹਾਏ ਤੇ ਸੂਣ ਦਾ ਪਤਾ ਹੀ ਕੁਛ ਨਹੀਂ ਕਰਮ ਵਾਲੀ ਨੂੰ।
ਅਰੇ ਭਾਜੀ ਹਫਤਾ ਲੈ ਆਣਾ ਮੈਂ, ਢਿੱਲਾਂ ਬਹੁਤ ਜ਼ਿਆਦਾ ਮੈਂ।
ਹਾਂਜੀ ਹਾਂਜੀ, ਲੈ ਆਣਾ ਜੀ। ਪਰ ਥੱਲੇ ਇੱਕ ਵਾਰੀ ਚਿੱਪ ਕੱਢੂਗੀ ਕਰਮ ਵਾਲੀ। ਬਾਕੀ ਵੀਰ ਜੀ ਫੁੱਲ ਵੱਡੀ ਝੋਟੀ ਆ, ਸਿੰਗਲ ਹੱਡੀ ਦੀ ਝੋਟੀ ਆ ਗਈ ਆ, ਸ਼ਾਹੀ ਸ਼ੂਈ ਬੜੀ ਆ ਮੈਂ ਤੇ ਸਿੰਗ ਵੀ ਚੰਗਾ ਲੱਗਾ।
ਪੇਟ ਪੂਰਾ ਭਾਜੀ ਚੈੱਕ ਕਰੋ ਮੈਂ।
ਸਹੀ ਗੱਲ ਆ ਜੀ, ਦੁੱਧ ਵਾਲੀ ਮਹੀਂ ਵੀਰ ਜੀ, ਨਿਸ਼ਾਨੀ ਪਤਾ ਲੱਗ ਜਾਂਦਾ ਦੂਰੋਂ।
ਬੜੀ ਦੁੱਧ ਵਾਲੀ ਭਾਜੀ, ਜਿਹੋ ਜਿਹੇ ਮਈਆਂ ਨਾਲ ਦੁੱਧ ਨਾ ਭਰਿਆ ਤਾਂ ਭਰਨਾ ਕਿਹਨੇ ਮਈਆਂ ਹੈ ਕਿ ਨਹੀਂ?
ਭਰਨਾ ਕਿੰਨੇ, ਸਹੀ ਸਹੀ ਗੱਲ ਆ ਵੀਰੇ, ਸਹੀ ਗੱਲ। ਚੰਗੀ ਝੋਟੀ ਦੁੱਧ ਵਾਲੀ। ਇਹਦਾ ਫਿਰ ਰੇਟ ਵੀਰ ਜੀ?
ਰੇਟ ਭਾਜੀ ਛੋਟਾ ਜਿਹਾ ਕਰਨਾ।
ਬਿਲਕੁਲ ਹੀ
ਇਦਾਂ ਦੇ ਮਹਿੰਗੇ ਤੇ ਬਾਜ਼ਾਰ ਦੇ ਲੋਕੀ 1.5 ਲੱਖ ਵੀ ਪਾਉਂਦੇ ਆ, 1.25 ਲੱਖ ਵੀ ਪਾਉਂਦੇ ਆ, ਪਰ ਆਪਾਂ ਨਹੀਂ ਪਾਉਣਾ।
ਪਾਉਂਦੇ। ਹਾਂਜੀ, ਆਪਾਂ ਜਾਇਜ਼ ਜਾਇਜ਼।
ਆਪਾਂ ਮੁੱਲ ਪਾਉਣਾ ਜਾਇਜ਼ ਵੀ ਜਿਹੜਾ ਵੀਰ ਭਰਾ ਨੂੰ ਫੇਰ ਆ ਜਾਏ ਲਵੇ, ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਗਾਹਕ ਬਣਾਉਣੇ ਆ ਜੀ।
ਗਾਹਕ ਬਣਾਉਣੇ ਆ।
ਠੀਕ ਹੈ।
1.5 ਦੀ ਦੇ ਦਈਏ ਭਾਜੀ।
ਅੱਛਾ, ਸੂਈ ਲੱਗਦਾ ਫੇਰ ਜਾਣੀ ਥੋੜੀ ਜਿਹੀ ਥੱਲੇ।
ਹਾਂਜੀ, ਜਾਣੀ ਹੈ ਲੱਖ ਦੀ ਭਾਜੀ ਦੇ ਦਈਏ, ਮਾਨਤਾ ਕਰ ਦਈਏ।
ਕਰ ਦੋ ਮਾਨਤਾਨ ਥੋੜਾ ਬਹੁਤ ਕਰ ਦਈਏ।
95,000 ਦੀ ਭਾਜੀ ਝੋਟੀ ਦਾਂਗੇ।
ਲਓ ਜੀ, 95,000 ਦੀ ਫੁੱਲ ਵੱਡੀ ਝੋਟੀ, ਪਰ ਵੀਰ ਜੀ ਨਹੀਂ ਬਾਜ਼ਾਰ 'ਚ ਏਡੀ ਝੋਟੀ ਮਿਲਦੀ ਥੋੜੀ ਕੀਤਿਆਂ। ਬਾਕੀ ਦੁੱਧ ਵਾਲੀ।
ਭਾਜੀ ਇਹ ਝੋਟੀ ਇੱਕ ਹਫ਼ਤਾ ਕੋ ਸਾਂਭ ਲੇਗਾ ਨਾ, ਇੱਕ 10 ਦੀ ਝੋਟੀ ਵਿਕਣੀ ਹੈ।
ਹਾਂਜੀ, ਪੱਕੀ ਗੱਲ ਆ ਵੀਰੇ, ਵਿਕੂਗੀ।
ਇੱਕ ਹਫ਼ਤਾ ਕੋ ਸਾਂਭ ਲੇਗਾ ਤੇ
ਚੰਗੀ ਵੱਡੀ ਝੋਟੀ ਆ, ਕੱਲੀ ਜਾਊ ਗੱਡੀ 'ਚ ਇਹ।
ਕੱਲੀ ਜਾਊਗੀ।
ਇਹ ਜੇ ਜਾਣ ਵਾਲੀਆਂ ਝੋਟੀਆਂ। ਠੀਕ ਆ ਵੀਰ ਜੀ ਦੇ।
ਭਾਰ ਪਾਉਣ ਦੀ ਭਾਜੀ ਫੁੱਲ ਗਰੰਟੀ ਹੋਊਗੀ, ਥਣਾਂ ਦੇ ਭੂਰ ਛੱਡੇ ਦੀ ਗਰੰਟੀ ਹੋਊਗੀ।
ਠੀਕ ਆ ਜੀ,
ਇਹ ਕੋਈ ਗਲਤ ਕੰਮ ਕਰੇ ਝੋਟੀ ਨਹੀਂ ਭੇਜਦੇ ਕਿਹਨੂੰ ਆਪਾਂ।
ਠੀਕ ਆ ਜੀ, ਠੀਕ ਆ।
ਹਾਂਜੀ
ਨਹੀਂ ਵੀਰ ਜੀ, ਬਹੁਤ ਸੋਹਣੀ ਝੋਟੀ, ਰੇਟ ਵੀ ਜਾਇਜ਼। ਗਾੜੀ ਵੀਰ ਜੀ ਹੈਗੀ।
ਕਰਨ ਜੀ, ਆਹ ਸੂਈ ਹੈ ਅੱਜ ਰਾਤ 10 ਵਜੇ ਦੀ।
ਥੱਲੇ ਵੇਖੋ ਵੀਰ ਜੀ ਕੀ ਜੁਗਾੜ ਬਣਾਈ ਫੈਂਟੀ ਕਰਨ ਵਾਲੇ।
ਹਾਂਜੀ, ਤੇ ਬੱਚੇ ਦਾ ਨਾੜੂ ਚੈੱਕ ਕਰ ਲਓ, ਬਿਲਕੁਲ ਗਿੱਲਾ ਤੇ ਮਗਰ ਕੱਟੀ।
ਹਾਂ, ਟੌਪ ਦੀ ਗਿੱਲਾ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਕੱਟੀ ਮਗਰ ਜੀ, ਕੱਟੀ ਵੀ ਬੜੀ ਬਰੀਡ ਦੀ ਆ, ਪਰ ਝੋਟੀ ਪਿੰਡੋਂ ਲਿੱਸੀ ਆ,
ਠੀਕ ਹੈ ਜੀ, ਠੀਕ। ਕੱਟੀ ਚੰਗੀ ਆ ਗਈ ਬਰੀਡ ਦੀ, ਪਰ ਥੱਲਿਓਂ ਦੁਗਣੀ ਆ।
ਥੱਲਿਓਂ ਦੁਗਣੀ ਆ।
ਸਹੀ ਗੱਲ ਹੈ ਜੀ। ਹਾਂ, ਨਿਗਾ ਨਿਗਾ ਸਿੰਗ ਲੱਗਾ, ਸਿੰਗਲ ਹੱਡੀ ਦੀ ਵੀਰ ਜੀ, ਦੁੱਧ ਇਹ ਵੀ ਚੰਗਾ ਭਰੂਗੀ ਹਨਾ।
ਬੜਾ ਆਰਾਮ ਨਾਲ ਭਾਜੀ ਝੋਟੀ ਦੇ ਜਿੱਥੇ ਮਰਜੀ 12-13 ਲੀਟਰ ਦੁੱਧ ਨਾ ਚਾਹੁੰਦੇ ਗੱਲ। ਸਿੰਗ ਵੇਖੋ, ਚੈੱਕ ਕਰੋ ਤੁਸੀਂ ਸਿੰਘ।
ਸਹੀ ਗੱਲ ਆ, ਸਿੰਗੇ ਸਿੰਗੇ ਦੀ ਕੁਆਲਿਟੀ ਆ ਫੁੱਲ ਆ। ਬਾਕੀ ਵੀਰ ਜੀ ਇਹੋ ਜਿਹੀਆਂ ਝੋਟੀਆਂ ਦੁੱਧ ਭਰਦੀਆਂ ਭਰਦੀਆਂ, ਥੱਲਿਓਂ ਵੇਖੋ ਕੀ ਜੁਗਾੜ ਬਣਾਈ ਫੈਂਟੀ ਕਰਮ ਵਾਲੀ।
ਫਿਰ ਬਿੰਦੀਆਂ ਵਾਲਾ ਲੇਵਾ ਲੱਗਾ,
ਸਹੀ ਗੱਲ ਜੀ। ਫੁੱਟਬਾਲ ਹੀ ਆ ਤੇ ਫੁੱਟਬਾਲ ਹੀ ਛੋਟਾ ਨਾ। ਆਇਓ ਸਾਹਿਬ ਜੀ, ਲੈ ਆਓ। ਵੇਖੋ ਵੀਰ ਜੀ, ਸ਼ਾਹ ਕਾਲੀ ਝੋਟੀ ਆ, ਸਿੰਗਲ ਹੱਡੀ ਝੋਟੀ ਆ ਗਈ।
ਨੋਕ ਵਾਲਾ ਥਣ ਲੱਗਾ ਭਾਜੀ।
ਸਹੀ ਗੱਲ ਆ ਜੀ, ਸਹੀ ਗੱਲ ਆ। ਚੰਗੀ ਟੌਪ ਬਰੀਡ ਆ। ਬਾਕੀ ਕੋਈ ਥਣਾਂ 'ਚ ਨਹੀਂ ਕੋਈ ਹਜੇ ਟਾਈਮ ਚਵਾਈ ਦਾ ਆ ਹਨਾ ਵੀਰ ਜੀ, ਕੋਈ ਟਾਈਮ ਬਾਜ਼ਾਰ ਨਹੀਂ ਲੱਗਾ ਮੈਂ ਇਹਨੂੰ।
ਜ਼ਰੂਰ ਜ਼ਰੂਰ ਭਾਜੀ।
ਇੱਧਰ ਖਲੋਇਓ ਵੀਰ ਜੀ, ਮਾੜਾ ਜਿਹਾ ਖਲੋਇਓ ਇੱਧਰ,
ਥਣ ਥਣ ਭਾਜੀ ਇਹ ਗਿੜ ਗਿੜ ਤੇ ਲੱਗਾ।
ਖਲੋਇਓ ਇੱਥੇ ਮਾੜਾ ਜਿਹਾ।
ਇਹਨੂੰ ਨਹੀਂ
ਚੰਗੀ ਟੌਪ ਦੀ ਝੋਟੀ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਥੋੜਾ ਕੈਮਰੇ ਕਰਕੇ ਡਰਦੀ ਆ।
ਉਧਰ ਉਧਰ।
ਠੀਕ ਆ ਜੀ, ਇੱਧਰ ਵੇਖੇ ਮਾੜਾ ਜਿਹਾ। ਠੀਕ ਆ ਜੀ, ਬਹੁਤ ਵਧੀਆ ਝੋਟੀ ਆ ਟੌਪ ਦੀ। ਇਹਦਾ ਫਿਰ ਰੇਟ ਵੀਰ ਜੀ?
ਰੇਟ ਮੈਂ ਤਾਂ ਤੁਸੀਂ ਦੱਸ ਦਿਓ ਤੇ।
ਨਹੀਂ ਨਹੀਂ, ਤੁਸੀਂ ਦੱਸਣਾ ਜੀ ਰੇਟ, ਤੁਸੀਂ ਦੱਸਣਾ ਜੀ।
ਹਾਂਜੀ, ਰੇਟ ਜਿਹੜਾ ਭਾਜੀ ਲੈਣ ਦੇਣ ਵਾਲਾ ਕੰਮ ਕਰਾਂਗੇ, ਇਹ ਨਹੀਂ ਗੱਲ ਕੋਈ ਵੀ ਝੋਟੀ ਵੱਧ ਬਣ ਗਈ ਤੇ ਰੇਟ ਵੱਧ ਕਰਦੀ, ਉਹ ਕੰਮ ਨਹੀਂ ਹੈਗਾ।
ਆ ਛੋਟਾ ਜਿਹਾ ਹੀ। ਹਾਂਜੀ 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 ਹਾਂਜੀ।
ਝੋਟੀ ਦੇ ਦਈਏ 95,000 ਦੀ।
95,000 ਦੀ ਕਰ ਦਈਏ, ਥੋੜਾ ਬਹੁਤਾ ਮਾਨਤਾਨ ਕਰ ਦਈਏ, ਦੇ ਦਿਓ।
ਹਾਂਜੀ, ਕਰ ਦਈਏ 90 ਦੀ ਦੇ ਦਈਏ। ਹੈਂ,
ਚਲੋ ਕਰ ਲਓ, ਵੇਖ ਲਓ ਥੋੜਾ ਬਹੁਤਾ।
ਜਾਣ ਦਈਏ
ਜਾਣ ਦਿਓ, ਜਾਣ ਦਿਓ।
ਤੇ ਜਿੱਦਾਂ ਜੀ ਕਰਨ ਜੀ 85,000 ਦੀ ਝੋਟੀ ਦੇ ਦਾਂਗੇ।
ਹਾਂਜੀ। ਅੱਛਾ, 85,000 ਦੀ।
85,000 ਦੀ।
ਵੇਖੋ ਵੀਰ ਜੀ, 85,000 ਦੀ ਝੋਟੀ, ਪਰ ਥੱਲਿਓਂ ਵੇਖੋ। ਨਹੀਂ ਵੀਰ ਜੀ, ਇਹ ਚੀਜ਼ਾਂ ਲੱਭਦੀਆਂ, ਐਨ ਨਾੜਾਂ ਫੁੱਲ ਚੱਡੇ ਤੇ ਆ ਗਈਆਂ।
ਤੇ ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਕਿਸੇ ਪੱਖੋਂ ਝੋਟੀ ਨਹੀਂ ਰਹੂਗੀ।
ਬਾਕੀ ਸਿੰਗ ਦੀ ਕੁਆਲਿਟੀ ਚੰਗੀ ਕੇ ਪੱਖੋਂ, ਸਹੀ ਗੱਲ ਆ ਵੀਰ ਜੀ,
ਮਗਰ ਬੱਚਾ ਬੜੀ ਬਰੀਡ ਦਾ ਚਾ ਕੱਟੀ ਮਗਰ ਆ।
ਪੱਕੀ ਗੱਲ ਆ, ਪੱਕੀ ਗੱਲ ਆ।
ਹਾਂਜੀ, ਰਾਤ ਦੀ ਸੂਈ, ਨਾੜੂ
ਐਨ ਇਹਦੇ ਬੱਚਾ ਜਿਹਨੂੰ ਕਹਿੰਦੇ ਆ, ਇਹਦੇ ਵਿਚਾਰੇ ਨੂੰ ਖਲੋਣ ਦਾ ਨਹੀਂ ਪਤਾ।
ਨਹੀਂ ਪਤਾ ਜੀ, ਨਾੜੂ ਗਿੱਲਾ।
ਵੇਖੋ ਵੀਰ ਜੀ, ਆਹ ਵੀਰ ਹੁਣਾਂ ਕੋਲ ਝੋਟੀਆਂ ਵਾ। ਬਾਕੀ ਵੀਰ ਜੀ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ। ਟੋਪ ਦੀਆਂ ਝੋਟੀਆਂ, ਟੋਪ ਦੀਆਂ। ਬਾਕੀ ਰੇਟ ਵੀਰ ਹੁਣਾਂ ਬਿਲਕੁਲ ਹੀ ਜਾਇਜ਼ ਕੀਤਾ, ਨੋਰਮਲ ਜਿਹਾ ਰੇਟ। ਵੇਖੋ ਵੀਰ ਜੀ ਕਿੱਡੀ ਝੋਟੀ ਆ ਗੱਭਣ, ਰੇਟ ਕੁਛ ਵੀ ਨਹੀਂ ਪਾਇਆ। ਗੜੀ ਵੀਰ ਜੀ ਆਹ ਝੋਟੀ ਗੜੀ ਗਾਂ। ਬਾਕੀ ਵੀਰ ਜੀ ਹੋਰ ਕੁਛ ਕਹਿਣਾ ਚਾਹੋਗੇ?
ਵੇਖ ਲਓ ਤੁਹਾਡੀ ਜਿੱਦਾਂ ਕਹਿੰਦੇ।
ਦੋ ਵਿਚਾਰ, ਦੋ ਵਿਚਾਰ।
ਹਾਂਜੀ, ਵਿਚਾਰ ਆਈ ਜਾਂਦੇ, ਚਲੋ ਮਹਾਰਾਜ ਜਿਹੜਾ ਜਿਹੜਾ ਖੜੇ ਆ ਨਾ ਸੁੱਖ ਹੰਡਾਉਣੀਆਂ ਹੋਣ ਹੈ ਕਿ ਨਹੀਂ, ਸਾਡੇ ਕੋਲ ਫੇਰ ਦੁਬਾਰਾ ਕੋਈ ਚੱਲ ਕੇ ਆਵੇ, ਫੇਰ ਕੋਈ ਚੱਲ ਕੇ ਆਵੇ।
ਬਸ ਬਸ ਵੀਰ ਜੀ, ਫੇਰ ਕੋਈ ਆਏ ਵੀਰ ਜੀ। ਹਾਂਜੀ ਹਾਂਜੀ ਹਾਂਜੀ,
ਤੇ ਪਰ ਇਹ ਆਪਾਂ ਰੇਟ ਵੀ ਜਾਇਜ਼ ਪਾਉਂਦੇ ਆ ਕਿ ਕੋਈ ਵਪਾਰੀ ਭਰਾ ਵੀ ਸਾਡੇ ਕੋਲ ਇਸੇ ਪੱਕੇ ਲੱਗੇ ਆ ਤੇ ਲੈ ਜਾਂਦੇ ਮਾਲ, ਤੇ ਜਦੋਂ ਘਰ ਵਾਲਾ ਵੀ ਖੜੇਗਾ ਤਾਂ ਆਪੇ ਪੱਕਾ ਲਾ ਜਾਣਾ ਜਦੋਂ ਰੇਟ ਪੈਂਦੇ ਹੈ ਕਿ ਨਹੀਂ।
ਬਿਲਕੁਲ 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 ਬਿਲਕੁਲ, ਸਹੀ ਗੱਲ ਆ। ਬਿਲਕੁਲ ਬਿਲਕੁਲ। ਗਾਹਕ ਵੀਰ ਜੀ ਵੇਖੋ ਜੋੜਨਾ ਬੜੇ ਹੀ ਮੁਸ਼ਕਲ ਆ ਹਨਾ, ਤੇ ਟੁੱਟਣ ਲੱਗਿਆ ਮਿੰਟ ਨਹੀਂ ਲੱਗਦਾ।
ਹਾਂਜੀ ਹਾਂਜੀ, ਟੁੱਟਣ ਲੱਗਾ ਮਿੰਟ ਲੱਗਾ।
ਹਾਂਜੀ ਹਾਂਜੀ, ਚਲੋ ਕੋਈ ਨਹੀਂ, ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਬਾਕੀ ਮਾਲਕ ਮਿਹਰ ਕਰੇ ਸਾਰਿਆਂ ਦੀ ਜੀ। ਕੋਈ ਗੱਲ, ਸਤਿ ਸ਼੍ਰੀ ਅਕਾਲ ਜੀ ਭਾਈ।